ਚਲੋ। ਹੈਂ? ਆਹੋ, ਉਹ ਚੁੱਕ ਲੈਂਦੇ ਮੈਂ। ਚਲੋ ਜੀ। ਲਿਆ ਲਓ ਆ ਕੇ ਇਹਨਾਂ ਕਰਨੀ ਗੱਲ, ਕਰਨੀ ਗੱਲ। ਚਲੋ ਜੀ।
ਧਿਆਨ ਰੱਖੀ ਭਲਾ ਡੁੱਲ ਨਾ ਜਾਂਦਾ ਹੋਵੇ।
ਕਿੰਨਾ ਬਣਾ?
3000 ਦਾ।
ਇਹ ਤਰ੍ਹਾਂ ਕੀ ਪਤਾ ਲੱਗੂ ਇਹਦਾ?
ਥੋੜਾ ਤਾਂ ਕਰੀ, ਤਾਂ ਕਰੀ, ਮੜੀ ਮੜਾ ਪੰਪ ਤਾਂ ਕਰੀ।
ਇਹ ਜਨਰੇਟਰਾਂ ਵਾਸਤੇ, ਪਾਣੀ ਵਾਸਤੇ। ਆਪਾਂ ਨੂੰ ਪਾਣੀ ਤੋਂ ਤੰਗੀ ਆਊਗੀ ਨਾ ਤੇ ਤੇਲ ਹੋਊਗਾ, ਜਨਰੇਟਰ ਚਲਾਵਾਂਗੇ, ਪਾਣੀ ਭਰ ਸਕਦੇ ਹਾਂ।
ਆਪਣਾ ਕਿਹੜਾ ਪਿੰਡ ਆਪਣਾ ਜੀ?
ਆਪਣਾ ਮਹਿਦੀਪੁਰ।
ਮਹਿਦੀਪੁਰ।
ਕਈਆਂ ਦਾ ਕਹਿਣਾ ਕਿ ਜੰਗ ਦਾ ਮਤਲਬ ਕਿ ਮਾਹੌਲ ਹੈ ਤਾਂ ਕਰਕੇ।
ਜੰਗ ਦਾ ਤਕਰੀਬਨ ਤਾਂ ਸਾਰਿਆਂ ਨੂੰ ਆਪੋ ਆਪਣੇ ਵਾਸਤੇ ਲੋੜ ਹੀ ਲੋੜ ਹੀ ਆ। ਮੰਨ ਲਓ ਕਿਸੇ ਕੋਲ ਬੱਤੀ ਵਾਧੂ ਨਹੀਂ ਆ ਤੇ ਆਖਰ ਪਾਣੀ ਦੀ ਲੋੜ ਹੀ ਆ। ਜ਼ਰੂਰੀ ਨਹੀਂ ਗਾ ਕੋਈ ਪੈਲੀ ਵਾਹੁਣ ਵਾਸਤੇ, ਕੋਈ ਭੱਜਣ ਵਾਸਤੇ ਪਾਉਣ ਦਿਆ ਵਾ, ਪਾਣੀ ਵਾਸਤੇ ਵੀ ਆ। ਪਾਣੀ ਦੀ ਆਪਾਂ ਨੂੰ ਜ਼ਰੂਰ ਮਤਲਬ ਲੋੜ ਪੈ ਸਕਦੀ ਹੈ। ਹਾਂ, ਇਹ ਮੇਨ ਚੱਕਰ ਪਾਣੀ ਦਾ ਹੀ ਆ, ਕਿਉਂਕਿ ਗੁਰੂ ਘਰ ਲਾਵਾਂਗੇ ਤੇ ਜਿੱਥੇ ਮਰਜ਼ੀ ਸਾਂਝੇ ਥਾਂ ਮੋਟਰ ਚੱਲੂਗੀ, ਪਾਣੀ ਭਰ ਕੇ ਪੀ ਸਕਦੇ ਹਾਂ।
ਹਾਂਜੀ, ਕੀ ਨਾ ਭਾਈ?
ਗੁਰਬੀਰ ਸਿੰਘ ਜੀ। ਗੁਰਬੀਰ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਗਜਲ ਗਜਲ।
ਕੀ ਗੱਲ ਹੈ, ਮਤਲਬ ਕਿ ਇੱਥੇ ਮਤਲਬ ਕਿ ਕਾਫੀ ਮਤਲਬ ਕਿ
ਕੁਝ ਨਹੀਂ, ਹਾਲੀ ਮਾਹੌਲ ਤੇ ਸਹੀ ਹੈਗਾ ਵਾ, ਬਾਕੀ ਤੇਲ ਦਾ ਮਾਹੌਲ ਖਰਾਬ ਹੀ ਆ, ਤੇਲ ਪਾਉਣ ਡਏ। ਤੇਲ ਦੂਲ ਸਾਰੀ
ਤੇ ਇੰਨੀਆਂ ਪੰਪਾਂ ਤੇ ਜਿਹੜੀ ਭੀੜ ਪੈ ਗਈ ਹੈ, ਕਾਹਦੇ ਤੋਂ ਪਈ ਹੈ ਇੰਨੀ ਜੀ?
ਇਹ ਇਦਾਂ ਹੀ ਵੇਖੋ ਵੇਖੀ ਪੈ ਗਿਆ ਕੰਮ ਤੇ।
ਅੱਗੇ ਕਦੀ ਵੈਸੇ ਤਾਂ?
ਹਾਂ, ਹਾਲੇ ਤੇ ਕੋਈ ਨਹੀਂ, ਵੈਸੇ ਕਿਰਪਾ ਹੀ ਆ ਮਹਾਰਾਜ ਦੀ, ਬਾਕੀ ਕੋਈ ਚੱਕਰ ਨਹੀਂ ਹਾਲੀ।
ਤੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਗੱਲ?
ਤੇ ਨਹੀਂ, ਪਿੰਡ 'ਚ ਨਹੀਂ ਕੋਈ ਇਹੋ ਜਿਹਾ ਮਾਹੌਲ ਨਹੀਂ ਹੈਗਾ, ਆਪਣੇ ਆਪਣੇ ਵਧੀਆ ਸੇਫਲੀ ਹਾਲੀ ਕੰਮ ਤੇ ਬਹੁਤ ਵਧੀਆ ਹਾਲੀ।
ਆਪਣਾ ਪਿੰਡ ਕਿਹੜਾ ਜੀ?
ਪੂਰੇ ਜੀ।
ਪੂਰੇ। ਅੱਛਾ ਜੀ, ਤੁਸੀਂ ਇੱਥੇ ਕੀ ਲੈਣ ਆਏ ਸੀ ਭਾਜੀ?
ਪੂਰੇ। ਤੇਲ ਲੈਣ ਆਏ।
ਤੇਲ ਮਿਲ ਗਿਆ ਤੁਹਾਨੂੰ ਮਹਾਰਾਜ?
ਨਹੀਂ ਮਿਲਿਆ, ਨਹੀਂ।
ਨਹੀਂ ਮਿਲਿਆ?
ਨਹੀਂ ਮਿਲਿਆ।
ਕੀ ਕਾਰਨ ਆ, ਕਿਉਂ ਨਹੀਂ ਮਿਲਿਆ?
ਕਾਰਨ ਇਹੋ ਹੀ ਆ, ਜੰਗ ਦਾ ਹੀ ਭੜਕਣਾ ਜੀ ਪਈ ਆ ਤੇ ਕੱਸ ਜਿਹਾ ਹੋ ਗਿਆ।
ਅੱਛਾ ਜੀ, ਤੇ ਤੇਲ ਹੁਣ ਤੁਹਾਨੂੰ ਕੀ ਆਂਦੇ ਤੇਲ ਵਾਲੇ ਜੀ ਪੰਪ ਵਾਲੇ?
ਹੁਣ ਬੰਦ ਹੋ ਗਿਆ ਤੇਲ, ਆਂਦੇ ਨਹੀਂ ਮਿਲਣਾ ਅਜੇ।
ਅੱਛਾ ਜੀ, ਤੇ ਕਾਰਨ ਇਹਦਾ ਮਤਲਬ ਤੁਹਾਨੂੰ ਕਿਉਂ ਨਹੀਂ ਮਿਲਿਆ ਤੇਲ? ਤੁਸੀਂ ਕਦੋਂ ਦੇ ਆਏ ਸੀ ਇੱਥੇ ਆਣ ਕੇ?
ਕਾਰਨ ਬਾਰਡਰ ਦਾ ਇਹੋ ਜੰਗ ਦਾ ਹੀ ਮਾਹੌਲ ਜਿਹਾ ਕਰਕੇ ਤੇ ਹੁਣ ਤੇਲ ਲੈ ਲੂ ਗਏ ਬੜੇ, ਦੁਨੀਆ ਲੈ ਗਈ ਆ।
ਅੱਛਾ ਜੀ, ਠੀਕ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਮਤਲਬ ਕਿ ਡਰੇ ਫਿਰਦੇ ਨੇ ਕਾਫੀ?
ਨਾ ਡਰਨ, ਸ਼ਾਂਤੀ ਰੱਖਣ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਹੀ ਕਰੂ।
ਅੱਛਾ।
ਵੀਰ ਜੀ ਆਪਣਾ?
ਗੁਰਪ੍ਰੀਤ ਸਿੰਘ ਵੀਰ ਜੀ।
ਇਹ ਵੀਰ ਜੀ, ਆਪਾਂ ਜਿਹੜਾ ਪੰਪ ਇਹ ਕਿੱਥੋਂ ਬੰਦ ਕੀਤਾ ਹੈ ਆਪਣਾ?
ਵੀਰ ਜੀ, ਡੀਜ਼ਲ ਪੈਟਰੋਲ ਸ਼ਾਰਟੇਜ ਆ ਗਈ ਹੈ ਜੀ।
ਅੱਛਾ ਜੀ, ਸ਼ਾਰਟ ਦਾ ਕਾਰਨ ਕੀ ਹੈ ਜੀ?
ਲੋਕਾਂ ਨੇ ਗਾਹ ਪਾਤਾ ਜੀ।
ਅੱਛਾ ਜੀ, ਇਹ ਲੋਕਾਂ ਨੇ ਕਾਹਦਾ ਕਿਸ ਮਾਹੌਲ ਤੇ ਯਾਨੀ ਕਿ ਗਾਹ ਪਾਤਾ, ਇਹ ਕਿਸ ਡਰ ਤੋਂ ਗਾਹ ਪਾਤਾ ਲੋਕਾਂ ਨੇ?
ਹਾਂਜੀ। ਜੰਗ ਦੇ ਡਰ ਤੋਂ।
ਜੰਗ ਦੇ ਡਰ ਤੋਂ?
ਹਾਂਜੀ।
ਤੇ ਜਿੰਨਾ ਤੇਲ ਸੀ ਆਪਣਾ ਸਾਰਾ ਸਵੇਰ ਦਾ ਪੈ ਗਿਆ ਹੈ ਜੀ?
ਹਾਂਜੀ, ਪੈ ਗਿਆ ਜੀ।
ਠੀਕ।
ਤੇ ਕਿਹੜਾ ਪੰਪ ਹੈਗਾ ਵਾ, ਕਿਹੜੀ ਜਗ੍ਹਾ?
ਇੰਡੀਅਨ ਆਇਲ ਜੀ।
ਕਿਹੜੀ ਜਗ੍ਹਾ ਤੇ?
ਪੂਰਾ ਕੋਨਾ।
ਪੂਰਾ।